ਕੀ ਨਾਂ ਕੀ ਮੈਂ ਤੁਹਾਡਾ?
ਸਤਨਾਮ ਕੌਰ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਸਭਰਾ।
ਤੇ ਆ ਮੰਜੇ ਤੇ ਪਿਆ ਵੀਰੇ, ਕੀ ਲੱਗਦੇ ਤੁਹਾਡੇ?
ਇਹ ਬੱਚਾ ਮੇਰਾ।
ਅੱਛਾ, ਕੀ ਨਾਂ ਇਹਦਾ?
ਸੁਖਪ੍ਰੀਤ ਸਿੰਘ।
ਕੀ ਗੱਲ ਹੋਈ ਇਹਨੂੰ ਜਿਹੜਾ?
ਇਹਨੂੰ ਕੈਂਸਰ ਦੱਸਦੇ ਲੀਵਰ ਚ।
ਲੀਵਰ ਚ ਕੈਂਸਰ ਆ?
ਹਾਂਜੀ।
ਕਿੰਨੇ ਕੁ ਚਿਰ ਤੋਂ ਇਹ ਮੰਜੇ ਤੇ ਪਿਆ?
ਇਹਨੂੰ ਸਾਲ ਹੀ ਹੋ ਚੱਲਿਆ।
ਹਾਂਜੀ।
ਏਦਾਂ ਪਏ ਨੂੰ।
ਕੀ ਕੰਮ ਕੀ ਕਰਦੇ ਸੀ ਇਹ?
ਕੰਮ ਵੈਨ ਸਕੂਲ ਵਾਲੀ ਚਲਾਉਂਦਾ ਸੀ।
ਇਹ ਸਕੂਲ ਵਾਲੀ ਵੈਨ ਚਲਾਉਂਦਾ ਹੈ।
ਹਾਂ।
ਤੇ ਕਿੰਨੀ ਕੁ ਤਨਖਾਹ ਇਹਨੂੰ ਮਿਲਦੀ?
ਤਨਖਾਹ ਸੱਤ ਕੁ ਹਜ਼ਾਰ, ਛੇ ਛੇ ਜਾਂ ਸੱਤ ਇੰਨੀ ਗਿਆ।
ਹਾਂਜੀ, ਤੇ ਘਰ ਦਾ ਗੁਜ਼ਾਰਾ ਫਿਰ ਉਸੇ ਤੇ ਚੱਲਦਾ ਹੈ?
ਉਸੇ ਤੇ ਇਸ ਤਰ੍ਹਾਂ ਹੀ ਵਿੱਚੇ ਦਵਾ ਦਾਰੂ ਵਿੱਚੇ ਹੀ ਮਾੜਾ ਮੋਟਾ।
ਹੂੰ।
ਤੇ ਜਦੋਂ ਹੁੰਦੇ ਆ ਲੈ ਆਈਦੇ ਆ।
ਹਾਂਜੀ।
ਤੇ ਫਿਰ ਏਦਾਂ ਹੀ ਗੁਜ਼ਾਰਾ ਮਾੜਾ ਮੋਟਾ ਹੀ।
ਤੇ ਹੁਣ ਪੁੱਤ ਜਿਹੜਾ ਉਹ ਮੰਜੇ ਤੇ ਪਿਆ ਤੇ ਅਹ, ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਕਿ ਇੱਕ ਮਾਂ ਵਾਸਤੇ ਕਿ ਪੁੱਤ ਜਿਸ ਤਰ੍ਹਾਂ ਮੰਜੇ ਤੇ ਪਿਆ ਆ?
ਮੁਸ਼ਕਲਾਂ ਤਾਂ ਹੁੰਦੀਆਂ ਹੀ ਆ।
ਹਾਂਜੀ।
ਮੁਸ਼ਕਲਾਂ ਆਉਂਦੀਆਂ, ਕਦੀ ਖਾ ਲਈ ਕਦੀ ਨਾ ਖਾ ਲਈ।
ਹਾਂਜੀ।
ਤੇ ਇਹੋ ਵੀ ਮਦਦ ਕੌਣ ਕਰਦਾ, ਭੈਣ ਭਰਾ ਕੌਣ ਬਣਦਾ ਅੱਜ ਕੱਲ੍ਹ?
ਤੇ ਕੋਈ ਕੋਈ ਰਿਸ਼ਤੇਦਾਰ ਜਾਂ ਕੋਈ ਪਿੰਡ ਵਾਸੀ, ਕੋਈ ਮੋਹਤਬਾਰ ਪਿੰਡ ਦਾ, ਕੋਈ ਹੋਰ ਦਾਨੀ ਵੀਰ, ਕਿਸੇ ਨੇ ਮਦਦ ਕੀਤੀ ਤੁਹਾਡੀ ਕੋਈ?
ਕੋਈ ਨਹੀਂ ਬਣਦਾ। ਕੋਈ ਕਿਸੇ ਨੇ ਨਹੀਂ ਕੀਤੀ।
ਕਿਹਾ ਤੁਸੀਂ ਵੈਸੇ?
ਹਾਂ, ਅਗਲੇ ਕਮਾਉਣੋਂ ਹੀ ਛੱਡ ਦਿੰਦੇ ਆ।
ਹਾਂਜੀ।
ਮਦਦ ਕਰਨੀ ਛੱਡਿਆ, ਅਗਲੇ ਕਮਾਉਣੋਂ ਹੀ ਛੱਡ ਦਿੰਦੇ ਆ।
ਹਾਂਜੀ।
ਹਾਂਜੀ।
ਤਾਂ ਮਨ ਦੇ ਵਿੱਚ ਹੁਣ ਕਿੰਨਾ ਕੁ ਦਰਦ ਆ ਕਿ ਪੁੱਤ ਵਾਸਤੇ ਕਿ ਜੇ
ਦਰਦ ਤਾਂ ਹੁੰਦਾ ਹੀ ਆ, ਮੈਂ ਤੇ ਇਹੋ ਆਨੀ ਆ ਵੀ ਇਹਦੇ ਤੋਂ ਬਿਨਾਂ ਮੇਰਾ ਕੋਈ ਵੀ ਸਹਾਰਾ ਨਹੀਂ।
ਹੂੰ। ਹੂੰ।
ਹੈਂ, ਦੂਜੇ ਤੁਹਾਨੂੰ ਪਤਾ ਆਪੋ ਆਪਣੇ।
ਹਾਂਜੀ।
ਵੀ ਦੂਜੇ ਤਾਂ ਆਪੋ ਆਪਣੇ ਵੱਖਰੇ ਆ।
ਅੱਛਾ ਜੀ।
ਤੇ ਇਹੋ ਹੀ ਮੇਰਾ ਖਾਣ ਪੀਣ ਨੂੰ ਦੇਣਾ ਇਹਨੇ।
ਤਾਂ ਮਨ ਦੇ ਵਿੱਚ ਦਰਦ ਤੇ ਹੋਊਗਾ ਕਿ ਇੱਕ ਪੁੱਤ ਜਿਹੜਾ ਕਮਾਉਣ ਵਾਲਾ ਉਹ ਮੰਜੇ ਤੇ ਪਿਆ ਤੇ ਮਾਤਾ ਜਿਹੜੀ ਉਹ।
ਤੇ ਹਾਂ, ਆਹੋ, ਤੇ ਮੈਂ ਵੀ ਪਈ ਰਹਿੰਦੀ ਹਾਂ ਇਸ ਤਰ੍ਹਾਂ ਹੀ, ਮਾੜਾ ਮੋਟਾ ਤੁਰੇ ਫਿਰੇ ਦਾ।
ਹਾਂਜੀ।
ਤੇ ਰੋਟੀ ਪਕਾ ਲਈ, ਚਾਹ ਬਣਾ ਲਈ, ਚੱਲ ਇੰਨਾ ਕੁ ਹੀ ਹੁੰਦਾ ਵਾ।
ਹਾਂਜੀ। ਤੇ ਕਿਸੇ ਰਿਸ਼ਤੇਦਾਰ ਨੇ ਨੀ ਕੋਈ ਬਾਂਹ ਫੜੀ ਤਾਂ?
ਨਾ, ਕੋਈ ਵੀ ਨੀ ਮਦਦ ਕਰਦਾ, ਕੋਈ ਪਤਾ ਲੈਣ ਵੀ ਨਹੀਂ ਹੁੰਦਾ ਜਦੋਂ ਦਾ ਪਤਾ ਵੀ ਜ਼ਿਆਦਾ ਬਿਮਾਰ ਆ।
ਹੂੰ।
ਹੂੰ।
ਕਿੰਨਾ ਕੁ ਡਾਕਟਰਾਂ ਨੇ ਖਰਚਾ ਦੱਸਿਆ?
ਹਾਂਜੀ, ਖਰਚਾ ਡੇਢ ਕੁ ਲੱਖ ਦੱਸਦੇ ਆ।
ਹਾਂਜੀ।
ਤੇ ਦਵਾਈ ਦਾਰੂ ਪਾ ਕੇ।
ਤੇ ਹੁਣ ਜਿਹੜੀ ਇਸ- ਜ- ਜਿਹੜੇ ਤੁਹਾਡੀ ਆ ਵੀਡੀਓ ਵੇਖਣ ਦੇ ਹੁਣ ਉਹਨਾਂ ਨੂੰ ਕੀ ਅਪੀਲ ਕਰੋਗੇ?
ਵੇਖੋ। ਉਹਨਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਭਲਾ ਮਦਦ ਸਾਡੀ ਕੀਤੀ ਜਾਵੇ, ਮੇਰਾ ਬੱਚਾ ਬਚੇ, ਅਰਮਾਨ ਆ ਜੇ। ਕਿ ਮੇਰੀ ਬੇਨਤੀ ਆ ਕਿ ਮੇਰੇ ਬੱਚੇ ਦੀ ਮਦਦ ਕੀਤੀ ਜਾਵੇ, ਬਚਾਇਆ ਜਾਵੇ, ਜਾਨ ਬਚੇ ਉਹਦੀ। ਤੇ ਮੰਮੀ ਚਾਰ ਸਾਲ ਕੱਢ ਜਾ।
ਤੇ ਤੁਹਾਡਾ ਪਤੀ ਨਹੀਂ ਹੈਗਾ?
ਨਹੀਂ, ਪਤਾ ਹੀ ਨਹੀਂ ਹੈਗਾ ਮੈਂ।
ਪਤੀ ਦੀ ਕਦੋਂ ਦੀ ਮੌਤ ਹੋਈ?
ਉਹਨੂੰ ਤਾਂ ਕਿੰਨਾ ਚਿਰ ਹੋ ਗਿਆ, ਛੇ ਸੱਤ ਸਾਲ ਹੀ ਹੋ ਗਏ ਆ ਮੁੱਕੇ ਨੂੰ।
ਹਾਂਜੀ।
ਹਾਂਜੀ।
ਬਾਰ ਬਾਰ ਬੇਨਤੀ ਕਰਦੀ ਆ ਕਿ ਮੇਰੇ ਪੁੱਤ ਦੀ ਜਾਨ ਬਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਜੀ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ।
ਕੀ ਮਸਲਾ ਹੈ, ਕੀ ਕੀ ਗੱਲ ਹੋਈ ਜਿਹੜਾ?
ਮਸਲਾ ਵੀ ਜੀ, ਮੈਂ ਨਾ ਚਲਾਉਣਾ ਵੈਨ ਇਹਨਾਂ ਦੇ ਸਰ ਉਹਨਾਂ ਦੇ, ਗੁਰਜੋਤ ਹੋਣਾਂ ਦੇ ਸਕੂਲੇ।
ਹਾਂਜੀ।
ਅਤੇ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ ਅਤੇ ਮੁੜ ਕੇ ਮੈਨੂੰ ਮੈਂ ਹੋਸਪਿਟਲ ਗਿਆ ਮੈਂ ਅੰਮ੍ਰਿਤਸਰ।
ਹਾਂਜੀ।
ਉੱਥੇ ਮੇਰੇ ਚੈੱਕਅਪ ਚੁੱਕਅਪ ਵਾਹਵਾ ਹੋਏ ਅਤੇ ਮੁੜ ਕੇ ਮਤਲਬ ਉਹਨਾਂ ਮਤਲਬ ਜ਼ਿਆਦਾ ਪ੍ਰੋਬਲਮ ਦੱਸਤੀ, ਉਹਨਾਂ ਪੀ ਜੀ ਆਈ ਰੈਫਰ ਕਰਤਾ।
ਜੀ।
ਪੀ ਜੀ ਆਈ ਮੈਂ ਜਾਂਦਾ ਰਿਹਾ, ਚਲੋ ਜਿੰਨਾ ਕੁ ਖਰਚਾ ਸੀ ਫੜ ਤੜ ਕੇ ਇੱਧਰੋਂ ਉੱਧਰੋਂ ਕਰਕੇ ਜਾਂਦਾ ਰਿਹਾ ਹਿੰਮਤ ਕਰਕੇ, ਵੀ ਕੰਮ ਜ਼ਿਆਦਾ ਵਿਗੜ ਗਿਆ, ਰੋਟੀ ਪਾਣੀ ਛੁੱਟ ਗਿਆ।
ਹੂੰ। ਹਾਂਜੀ।
ਅਤੇ ਮੁੜ ਕੇ ਉਹਨਾਂ ਵੀ ਚਲੋ ਦੋ ਮਹੀਨੇ ਮੈਨੂੰ ਲਾਏ ਵੀ ਐਵੇਂ ਦਵਾਈ ਨਹੀਂ ਦਿੱਤੀ, ਟੈਸਟ ਟੂਸਟ ਕੀਤੇ ਸਾਰੇ।
ਹਾਂਜੀ।
ਫਿਰ ਅਖੀਰੀ ਦੱਸਿਆ ਵੀ ਤੇਰੇ ਲੀਵਰ 'ਚ ਕੈਂਸਰ ਆ,
ਹਾਂਜੀ।
ਇਹਦਾ ਮਤਲਬ ਆਪਰੇਸ਼ਨ ਹੋਊਗਾ ਅਤੇ ਥੈਰੇਪੀ ਕੀਤੀ ਜਾਊਗੀ, ਇੱਦਾਂ ਕਰਕੇ ਫਿਰ ਸਹੀ ਹੋਊਗਾ।
ਹੂੰ। ਹਾਂਜੀ।
ਅਤੇ ਖਰਚਾ ਉਹਨਾਂ ਲੱਖ ਪਲੱਸ ਦੱਸਿਆ ਵੀ ਡੇਢ ਲੱਖ ਆਊਗਾ। ਬਾਕੀ ਤੁਹਾਨੂੰ ਪਤਾ ਜਾਣ ਦਾ ਆਉਣ ਦਾ ਕਿਰਾਇਆ ਵੀ ਆ, ਬੱਸਾਂ ਦਾ ਵੀ ਆ।
ਹੂੰ।
ਛੇ ਸੱਤ ਹਜ਼ਾਰ ਰੁਪਈਆ ਮੇਰੀ ਤਨਖਾਹ ਵਾ, ਉਹ 'ਤੇ ਗੁਜ਼ਾਰਾ ਕਰਨਾ ਅੱਜ ਕੱਲ੍ਹ ਤੁਹਾਨੂੰ ਪਤਾ ਕਿੱਡਾ ਔਖਾ।
ਹਾਂਜੀ। ਹੂੰ।
ਛੇ ਸੱਤ ਹਜ਼ਾਰ ਰੁਪਈਆ ਕੀ ਚੀਜ਼ ਅੱਜ ਕੱਲ੍ਹ ਦੇ ਸਮੇਂ 'ਚ।
ਹਾਂਜੀ।
ਅਤੇ ਬਾਕੀ ਚਲੋ ਆਪਾਂ ਕੋਈ ਝੂਠ ਨਹੀਂ ਗਾ, ਰਿਪੋਰਟਾਂ ਪਈਆਂ ਵਾ ਸਾਰੀਆਂ, ਆਵੇ ਦਵਾਈ ਪਈ ਆ, ਸਭ ਕੁਛ ਆ, ਤਿੰਨ ਤਿੰਨ ਹਜ਼ਾਰ ਰੁਪਈਏ ਦੀ ਦਵਾਈ ਆ ਸ਼ੀਸ਼ੀਆਂ। ਅਤੇ ਜਦੋਂ ਜਾਂਦਾ ਕੋਈ ਦਵਾਈ ਲਿਆਉਣੀ, ਡਾਕਟਰ ਨੂੰ ਮਿਲਣਾ, ਇੱਧਰ ਉੱਧਰ ਖਰਚਾ, ਉੱਥੇ ਰਹਿਣਾ, ਹਫ਼ਤਾ ਹਫ਼ਤਾ ਖਰਾਬ ਹੁੰਦਾ, ਵਿੱਚੋਂ ਦਿਹਾੜੀਆਂ ਵੀ ਮਰਦੀਆਂ।
ਹਾਂਜੀ। ਹੂੰ।
ਚਲੋ ਮੈਂ ਇਹ ਨਹੀਂ ਆਂਦਾ ਵੀ ਮੇਰਾ ਚਲੋ ਸਾਰਾ ਇੱਕ ਜਣਾ ਚੁੱਕੇ, ਚਲੋ ਥੋੜ੍ਹੇ ਤੋਂ ਥੋੜ੍ਹਾ, ਬਹੁਤੇ 'ਚ ਬਹੁਤਾ, ਕੋਈ ਵੀ ਜਿਹੜੇ ਮੇਰੇ ਦਾਨੀ ਵੀਰ ਬੈਠੇ ਆ, ਜਿੰਨਾ ਵੀ ਹੋ ਸਕੇ ਕਿਸੇ ਕੋਲ ਥੋੜ੍ਹੇ ਤੋਂ ਥੋੜ੍ਹਾ, ਬਹੁਤੇ 'ਚ ਬਹੁਤਾ ਕਰਕੇ ਅਤੇ ਮੇਰੀ ਮਦਦ ਕੀਤੀ ਜਾਵੇ ਅਤੇ ਮੇਰਾ ਇਲਾਜ ਹੋ ਜਾਵੇ ਅਤੇ ਮੈਂ ਕਾਇਮ ਹੋ ਜਾਂ। ਵੈਸੇ ਇਹੋ ਹੀ ਆ ਵੀ ਮਹਾਰਾਜ ਗੁਰੂ ਰਾਮਦਾਸ ਜਿਹੜਾ ਕਰਨਾ ਚਾਹੁੰਦਾ ਉਹਦਾ ਭਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਹਾਂਜੀ।
ਮੇਰੀ ਤਾਂ ਇਹੋ ਹੱਥ ਜੋੜ ਕੇ ਬੇਨਤੀ ਹੈ, ਗੁਰੂ ਰਾਮਦਾਸ ਕਿਰਪਾ ਕਰੇ। ਬਹੁਤ ਸੱਜਣ ਬੈਠੇ ਆ ਜਿਹੜੇ ਦਾਨ ਵੀ ਕਰਦੇ ਆ ਅਤੇ ਬਹੁਤੇ ਕੰਮ ਵਿਗਾੜਨ ਵਾਲੇ ਵੀ ਬੈਠੇ ਆ। ਕਈ ਗੱਲਾਂ ਕਰ ਦਿੰਦੇ ਵੀ ਇਹ ਇਸ ਤਰ੍ਹਾਂ ਉਸ ਤਰ੍ਹਾਂ ਦੇ, ਕੋਈ ਉਹ ਨਹੀਂ ਹੁੰਦਾ ਤੇ ਉਹ ਨਹੀਂ ਹੁੰਦਾ, ਅਤੇ ਕਈ ਕਰਨ ਵਾਲੇ ਜਿਹੜੇ ਉਹ ਚੁੱਪ ਚਪੀਤੇ ਕਰੀ ਵੀ ਜਾਂਦੇ ਆ।
ਹਾਂਜੀ।
ਦੁਨੀਆ ਕਈ ਰਕਮਾਂ ਦੀ ਆ, ਹਾਂਜੀ।
ਜੀ।
ਅਤੇ ਮਹਾਰਾਜ ਕਿਰਪਾ ਕਰੇ, ਬਸ ਇਹੋ ਮੇਰੀ ਦੇ ਹੱਥ ਜੋੜ।
ਤੇ ਘਰ ਦਾ ਫਿਰ ਹੁਣ ਘਰ ਦਾ ਫਿਰ ਹੁਣ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਜੀ ਤਾਂ?
ਘਰ ਦਾ ਗੁਜ਼ਾਰਾ ਫਿਰ ਇਸ ਤਰ੍ਹਾਂ ਹੀ ਆ ਜੀ, ਹੁਣ ਤੁਹਾਨੂੰ ਪਤਾ ਘਰਾਂ ਦੇ ਵੀ ਖਰਚੇ ਹਾਲਾਤ ਇਸ ਤਰ੍ਹਾਂ ਦੇ ਹੀ ਆ,
ਹੂੰ।
ਥੋੜ੍ਹੇ ਬਾਹਲੇ ਇਸ ਤਰ੍ਹਾਂ ਹੀ ਆ, ਤਨਖਾਹ ਮਿਲ ਜਾਂਦੀ ਆ ਕੁਛ ਇਸ ਤਰ੍ਹਾਂ ਕਰਕੇ ਕੋਈ ਸੌਦਾ ਪੱਤਾ ਲੈ ਆਉਂਦਾ, ਕੋਈ ਇਸ ਤਰ੍ਹਾਂ ਮਾੜਾ ਮੋਟਾ ਚੱਲੀ ਜਾਂਦਾ। ਮਾਤਾ ਵੀ ਫਿਰ ਠੀਕ ਨਹੀਂ ਰਹਿੰਦੀ, ਇਹਦੀ ਵੀ ਦਵਾਈ ਬੂਟੀ ਨਾਲ ਚੱਲਦੀ ਆ।
ਹੂੰ।
ਫਿਰ ਅਸੀਂ ਹੁਣ ਇੱਕ ਦੂਜੇ ਦਾ ਸਹਾਰਾ ਅਸੀਂ ਆ। ਚਲੋ ਵੱਡੇ, ਚਲੋ ਉਹਨਾਂ ਨੂੰ ਕੀ ਕਹਿਣਾ ਵੀ ਉਹ ਵੀ ਆਪਣੀ ਜਗ੍ਹਾ 'ਤੇ ਪਰਿਵਾਰ ਵਾਲੇ ਆ, ਖਰਚੇ ਘਰਾਂ ਦੇ, ਹਾਂਜੀ, ਇੱਕ ਦੂਜੇ ਦਾ ਚੁੱਕਿਆ ਵੀ ਨਹੀਂ ਜਾਂਦਾ।
ਹਾਂਜੀ। ਮੰਨ ਲਓ ਜੇ ਕਿਸੇ ਨੇ ਤੁਹਾਡੀ ਕੋਈ ਮਦਦ ਕਰਨੀ ਹੋਵੇ ਤੇ ਤੁਹਾਡਾ ਜਿਹੜਾ ਫੋਨ ਨੰਬਰ ਕਿੰਨਾ ਵਾ?
ਹਾਂਜੀ ਹਾਂਜੀ। ਮਦਦ ਕਰਨੀ ਹੋਵੇ ਜੀ ਵੀਰ ਜੀ, ਮੇਰਾ ਫੋਨ ਨੰਬਰ ਹੈਗਾ ਜੀ ਬਿਆਸੀ ਛੇ ਸੰਤਾਲੀ ਅਠਵੰਜਾ ਇੱਕ ਸੌ ਅਠਾਹਠ।
ਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
ਇੱਕ ਵਾਰੀ ਦੁਬਾਰਾ ਫੇਰ ਦੱਸ ਦਿੰਦੇ, ਬਿਆਸੀ ਛੇ ਸੰਤਾਲੀ ਅਠਵੰਜਾ ਇੱਕ ਸੌ ਅਠਾਹਠ।
ਹਾਂਜੀ।
ਤੇ ਪਿੰਡ ਸਭਰਾਂ ਦੇ ਕਿਹੜੀ ਅਹ, ਨਹੀਂ ਨਹੀਂ, ਕਿਹੜੀ ਜਗ੍ਹਾ ਤੇ ਆਪਣਾ ਘਰ ਆ?
ਬੁੱਢੇ ਕਹਿੰਦੀ ਪੱਤੀ। ਆਪਣਾ ਘਰ ਮੰਡੀ ਕੋਲੇ, ਸੇਵਾ ਕੇਂਦਰ ਕੋਲ।
ਅੱਛਾ, ਪੁਰਾਣਾ ਦਾਣਾ ਮੰਡੀ
ਪੁਰਾਣਾ ਦਾਣਾ ਮੰਡੀ।
ਤੇ ਸੇਵਾ ਕੇਂਦਰ ਦੇ ਬਿਲਕੁਲ ਨਹੀਂ
ਹਾਂ, ਸੇਵਾ ਕੇਂਦਰ ਦੇ ਬਿਲਕੁਲ ਨੇੜੇ ਆਪਣਾ ਘਰ ਹੈ ਵੀ।
ਠੀਕ ਹੈ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।